ਮਜ਼ਾ ਆ ਗਿਆ ਫਿਲਮ ਦੇਖ ਕੇ, ਵੈਰੀ ਨਾਈਸ।
ਯਾਰ, ਤੈਨੂੰ ਸੋਚਣਾ ਚਾਹੀਦਾ ਉਹਦੇ ਬਾਰੇ, ਕਿੰਨਾ ਲਾਈਕ ਕਰਦਾ ਉਹ ਤੈਨੂੰ।
ਉਹਦੀਆਂ ਹਰਕਤਾਂ ਤਾਂ ਦੇਖ ਲੈ। ਜੇਕਰ ਉਹ ਮੇਰਾ ਬॉयਫ੍ਰੈਂਡ ਹੋਵੇ ਨਾ, ਤਾਂ ਸਭ ਤੋਂ ਜ਼ਿਆਦਾ ਤੁਸੀਂ ਹੀ ਮੇਰਾ ਮਜ਼ਾਕ ਉਡਾਉਣਾ।
ਅੱਛੀ ਸੀਗੀ, ਇੱਕ ਹਿਸਾਬ ਨਾਲ ਨਵੀਂ ਤਰੀਕੇ ਦੀ ਬਣੀ ਹੋਈ ਆ। ਇਹ ਨਹੀਂ ਕਹਿ ਸਕਦੇ ਕਿ ਕਾਪੀ ਪੇਸਟ ਕੁਝ ਨਹੀਂ ਆ।
Furteela, ਕਾਲਜ ਵਿੱਚ ਇਹਨੂੰ Furteela ਕਹਿੰਦੇ ਸੀ। ਇਹਦੀ ਫੁਰਤੀ ਕਰਕੇ ਨਹੀਂ, ਇਹਦੀਆਂ ਹਰਕਤਾਂ ਕਰਕੇ।
ਮੂਵੀ ਬਹੁਤ ਵਧੀਆ ਸੀ, ਤੁਸੀਂ ਵੇਖਿਓ ਸਾਰੇ ਜਣੇ ਤੇ ਸਾਰੇ ਜਣੇ ਮੂਵੀ ਵੇਖਣ ਆਓ। ਕਾਮੇਡੀ ਵੀ ਬਹੁਤ ਅੱਛੀ ਹੈ ਤੇ ਗੱਲ ਕਰੀਏ ਪਿਆਰ ਦੀ ਤੇ ਉਹਨੇ ਬਹੁਤ ਦਿਲੋਂ ਪਿਆਰ ਕੀਤਾ ਸੀ ਤੇ ਪਿਆਰ ਹਮੇਸ਼ਾ ਦਿਲੋਂ ਕਰੋ।
ਜਮਾ ਨਹੀਂ ਚੱਕਣਾ, ਰੱਖ।
ਜਮਾ ਹੀ ਨਹੀਂ ਚੱਕਦਾ ਬਾਈ।
ਹਾਂ ਫਰਤੀਲਿਆ, ਮਰਦਾਂ ਦੀ ਗਿਣਤੀ 'ਚ ਸ਼ਾਮਲ ਹੋ ਗਿਆ ਤੂੰ, ਮਰਦਾਂ ਦੀ ਗਿਣਤੀ 'ਚ। ਮਰਦ ਮਰਦ।
ਟੱਟੇ ਖੂਚ ਗਈ ਤੁਹਾਡੀ ਪ੍ਰਧਾਨਗੀ।
ਪੰਜ ਚ ਆਊਟ ਮੈਂ ਪੰਜ ਹੀ ਦਵਾਂਗਾ।
ਜਿੱਤਣਾ ਹੈ, ਫੋਕਸ ਕਰ ਲਓ ਆਪਣੇ ਆਪ ਤੇ।
ਇਹ ਹੈਗੀ ਆ ਆਮ ਬੰਦੇ ਦੀ ਸਿਚੁਏਸ਼ਨ, ਤੁਹਾਡੀ ਸਿਚੁਏਸ਼ਨ ਹੈਗੀ ਆ ਆ
ਬਾਈ ਚਾਂਸ ਜੇ ਦੁਬਾਰਾ ਸੱਟ ਲੱਗ ਗਈ ਫੇਰ?
ਵਾਈਡਰ ਸਕੋਪ ਹੈਗਾ ਹੋਰ ਬਹੁਤ ਸਾਰੇ ਸਬਜੈਕਟਸ ਦਾ।
ਮੈਨੂੰ ਇਸ ਫਿਲਮ 'ਚ ਉਹ ਸਕੋਪ ਦਿਸ ਰਿਹਾ।
ਕੰਪੀਟੀਸ਼ਨ ਨਾਲੋਂ ਜ਼ਿਆਦਾ ਧਿਆਨ ਫੁਰਤੀਲੇ ਦਾ ਨੂਰ ਤੇ ਸੀ, ਜਿਹਨੂੰ ਉਹ ਬਹੁਤ ਹੀ ਪਿਆਰ ਕਰਦਾ ਸੀ।
ਬਹੁਤ ਅੱਛੀ ਮੂਵੀ ਹੈ, ਇਮੋਸ਼ਨਲ ਕਰਦੀ ਹੈ ਤੁਹਾਨੂੰ ਨਾ। ਹਲਕੀ ਫੁਲਕੀ ਫਿਲਮ ਹੈ, ਪਰ ਲਾਸਟ ਦੇ ਉੱਤੇ ਆ ਕੇ ਤੁਹਾਨੂੰ ਬਹੁਤ ਇਮੋਸ਼ਨਲ ਕਰ ਦਿੰਦੇ। ਮੈਂ ਤਾਂ ਰੋਈ ਵੀ ਆ।
Your name?
Karan Gill, yeah.
Karan, how did you like this movie? ਕਿਵੇਂ ਦੀ ਲੱਗੀ ਤੁਹਾਨੂੰ ਇਹ ਮੂਵੀ?
ਬਹੁਤ ਅੱਛੀ ਸੀ, ਵੈਰੀ ਨਾਈਸ।
ਨਹੀਂ, ਚੰਗੀ ਕਿਵੇਂ ਸੀ, ਕਿਵੇਂ ਅੱਛੀ ਸੀ, ਕੀ ਚੰਗਾ ਲੱਗਿਆ ਤੁਹਾਨੂੰ ਇਸ 'ਚ?
ਔਰ ਬੜੀ ਪੋਜ਼ਿਟਿਵ ਤਰੀਕੇ ਦੀ ਸੀਗੀ, ਲਾਈਕ ਜਿਵੇਂ ਬਾਲੀਵੁੱਡ, ਹਾਲੀਵੁੱਡ ਦਾ ਟਵਿਸਟ ਹੁੰਦਾ ਹੀ ਹੈ, ਤਾਂ ਪੰਜਾਬੀ ਇੰਡਸਟਰੀ ਵਿੱਚ ਜਿਸ ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਪਿਆਰ ਵੀ ਦਿਖਾਇਆ ਹੈ ਔਰ ਜਿਹੜਾ ਕ੍ਰਿਸਪ ਆ, ਉਹ ਤੇ ਲੋਕਾਂ ਨੂੰ ਫਿਲਮ ਆ ਕੇ ਦੇਖ ਕੇ ਪਤਾ ਚੱਲੇਗਾ। ਮਜ਼ਾ ਆ ਗਿਆ ਫਿਲਮ ਦੇਖ ਕੇ, ਵੈਰੀ ਨਾਈਸ।
ਆਮ ਤੌਰ ਤੇ ਜਿਸ ਤਰ੍ਹਾਂ ਹੁੰਦੀਆਂ ਲਵ ਸਟੋਰੀਜ਼ ਪੰਜਾਬੀ 'ਚ ਕਾਫੀ ਸਾਰੀਆਂ ਬਣ ਰਹੀਆਂ ਔਰ ਖਾਸ ਤੌਰ ਤੇ ਟ੍ਰਾਇੰਗੂਲਰ ਲਵ ਵੀ ਬਹੁਤ ਪੁਰਾਣਾ ਸੀਨ ਹੈਗਾ ਹੈ। ਇਹਦੇ 'ਚ ਵੀ ਕੁਛ ਇਹੋ ਜਿਹਾ ਹੀ ਹੈਗਾ ਕਿ ਤਿਕੋਣਾ ਪਿਆਰ ਹੈਗਾ ਹੈ, ਪਰ ਉਹਦੇ ਵਿੱਚ ਖਾਸ ਕਰਕੇ ਫਿਰ ਵੀ ਇੱਕ ਟ੍ਰਾਂਜੀਸ਼ਨ ਵੀ ਦਿਖਾਈ ਗਈ ਹੈ ਜਿਹੜੀ ਥੋੜੀ ਪੋਜ਼ਿਟਿਵ ਵੀ ਹੈਗੀ ਹੈ। ਪਰ ਬਾਵਜੂਦ ਉਸਦੇ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬੀ ਮੂਵੀਜ਼ ਜਾਂ ਸਾਡੇ ਬਾਲੀਵੁੱਡ ਦੇ ਵਿੱਚ ਕਿਤੇ ਨਾ ਕਿਤੇ ਖੜਾ ਆ ਗਿਆ ਕਿ ਪੂਰੇ ਤਰੀਕੇ ਦੇ ਨਾਲ ਉਸ ਤਰੀਕੇ ਦੇ ਨਾਲ ਮੂਵੀਜ਼ ਦਾ ਕੁਝ ਨਵਾਂ ਐਂਗਲ ਨਹੀਂ ਆ ਰਿਹਾ ਜਿਵੇਂ ਹਾਲੀਵੁੱਡ ਜਾਂ ਵਿੱਚ ਹੁੰਦਾ ਜਾਂ ਉੱਥੇ?
ਮਤਲਬ ਅੱਛੀ ਸੀਗੀ, ਇੱਕ ਹਿਸਾਬ ਨਾਲ ਨਵੀਂ ਤਰੀਕੇ ਦੀ ਬਣੀ ਹੋਈ ਆ। ਇਹ ਨਹੀਂ ਕਹਿ ਸਕਦੇ ਕਿ ਕਾਪੀ ਪੇਸਟ ਕੁਝ ਨਹੀਂ ਆ, ਮਤਲਬ ਕਿ ਤੁਸੀਂ ਆ ਕੇ ਦੇਖੋ, ਹਰ ਚੀਜ਼ ਨਵੀਂ ਆ, ਹਰ ਚੀਜ਼ ਮਤਲਬ ਕਿ ਦੇਖ ਕੇ ਮਜ਼ਾ ਆ ਗਿਆ। ਇਹ ਕੁਝ ਨਹੀਂ ਲੱਗਾ ਕਿ ਅਸੀਂ ਕੋਈ ਪੁਰਾਣੀਆਂ ਫਿਲਮਾਂ ਜਿਵੇਂ ਦੇਖਦੇ ਆ, ਉਵੇਂ ਦੀਆਂ ਸਟੋਰੀਆਂ ਨੇ। ਬਹੁਤ ਮਜ਼ਾ ਆਇਆ ਮੈਨੂੰ ਤਾਂ, ਵੈਰੀ ਨਾਈਸ।
ਵਧੀਆ ਰੋਲ ਕਿਹਦਾ ਲੱਗਿਆ ਤੁਹਾਨੂੰ, ਹੀਰੋਇਨ ਦਾ ਲੱਗਿਆ ਜਾਂ ਹੀਰੋ ਦਾ ਲੱਗਿਆ?
Jassi Gill always.
Thank you so much. Alex, movie ਕਿਵੇਂ ਦੀ ਲੱਗੀ ਤੁਹਾਨੂੰ?
ਮੂਵੀ ਬਹੁਤ ਵਧੀਆ ਸੀ, ਤੁਸੀਂ ਵੇਖਿਓ ਸਾਰੇ ਜਣੇ ਤੇ ਸਾਰੇ ਜਣੇ ਮੂਵੀ ਵੇਖਣ ਆਓ। ਤੇ ਹਾਂਜੀ, ਤੇ ਮੂਵੀ ਇਮੋਸ਼ਨਲ ਵੀ ਬਹੁਤ ਹੈ ਤੇ ਮੂਵੀ ਕਾਮੇਡੀ ਵੀ ਬਹੁਤ ਅੱਛੀ ਹੈ। ਤੇ ਗੱਲ ਕਰੀਏ ਪਿਆਰ ਦੀ ਤੇ ਉਹਨੇ ਬਹੁਤ ਦਿਲੋਂ ਪਿਆਰ ਕੀਤਾ ਸੀ ਤੇ ਪਿਆਰ ਹਮੇਸ਼ਾ ਦਿਲੋਂ ਕਰੋ ਤੇ ਉਹ ਅਕਸਰ ਜ਼ਰੂਰ ਮਿਲਦਾ।
ਗ੍ਰੀਨ ਗ੍ਰੀਨ ਅੱਖਾਂ ਨੇ ਜਿਹੜੀਆਂ ਮੈਂ ਦੇਖ ਸਕਦੀ ਹਾਂ ਕਿ ਇਹ ਤੁਹਾਡੀ ਗ੍ਰੀਨ ਆਈਜ਼ ਹੈ ਤੁਹਾਡੇ, ਗ੍ਰੀਨ ਅੱਖਾਂ ਦੇ ਨਾਲ ਸਾਰੀ ਗ੍ਰੀਨ ਮੂਵੀ ਸੀ ਇਹ ਥੋੜੀ ਜੀ?
ਨਹੀਂ, ਯਾ, ਨਹੀਂ, ਬਹੁਤ ਬਹੁਤ ਅੱਛੀ ਸੀ, ਅਲਟੀਮੇਟ ਮੂਵੀ ਸੀ, ਬਹੁਤ ਹੀ ਵਧੀਆ ਮੂਵੀ ਹੈ ਤੇ ਆਪਾਂ ਕੰਮ ਕੀਤਾ ਤੇ ਤੁਸੀਂ ਵੇਖਿਓ ਜ਼ਰੂਰ, ਠੀਕ ਹੈ? Thank you.
ਤੁਸੀਂ ਕੰਮ ਕੀਤਾ ਹੈ? ਇਸ ਕਰਕੇ ਤੁਸੀਂ ਦੇਖੋ ਜ਼ਰੂਰ।
ਠੀਕ ਹੈ ਜੀ, ਯਾ ਯਾ ਨਹੀਂ ਨਹੀਂ, ਵੈਸੇ ਵੀ ਦੇਖੋ, ਅਦਰਵਾਈਜ਼, ਹਾਂ, ਅਦਰਵਾਈਜ਼ ਬਹੁਤ ਅੱਛੀ ਹੈ।
ਨਹੀਂ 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 ਨਹੀਂ, ਅਦਰਵਾਈਜ਼ ਮੈਨੂੰ ਦੱਸੋ ਕਿ ਕੀ ਮੂਵੀ ਦੇ ਵਿੱਚ ਖਾਸ ਕੀ ਹੈ?
ਮੈਂ ਆਊਟ ਪੰਜ ਚ ਆਊਟ ਮੈਂ ਪੰਜ ਹੀ ਦਵਾਂਗਾ। ਮੂਵੀ ਖਾਸ ਬਹੁਤ ਅੱਛੀ ਹੈ, ਮੂਵੀ ਦੇਖਣ ਚਾਹੀਦੀ ਹੈ।
ਅ, ਮਤਲਬ
ਜੇ ਲੋਕੀ ਅੱਜ ਕੱਲ੍ਹ ਅਕਸਰ ਪਿਆਰ 'ਚ ਸਾ ਕਾਫੀ ਜਣੇ ਨੇ, ਹਨਾ, ਤੇ ਆਪਾਂ ਕਿਸੇ ਨੂੰ ਨਾ ਚੀਟ ਕਰਦੇ ਹੋਈਏ ਤੇ ਉਹਨਾਂ ਨੇ ਆਖਰੀ ਤੱਕ ਪਿਆਰ ਨਿਭਾਇਆ ਤੇ ਉਹਦੀ ਉਮੀਦ ਰੱਖੀ ਹੈ ਪਿਆਰ ਦੀ ਤੇ ਉਹਨੂੰ ਆਖਿਰ 'ਚ ਮਿਲਿਆ ਜ਼ਰੂਰ ਹੈ। ਸੋ ਤੁਸੀਂ ਦੇਖਿਓ ਮੂਵੀ ਜ਼ਰੂਰ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਬਾਲੀਵੁੱਡ, ਹਾਲੀਵੁੱਡ ਦੀ ਤਰ੍ਹਾਂ ਥੋੜ੍ਹਾ ਜਿਹਾ ਪੰਜਾਬੀ ਮੂਵੀਜ਼ ਦੇ ਵਿੱਚ ਠਹਿਰਾਅ ਆ ਗਿਆ, ਥੋੜ੍ਹਾ ਕੁਝ ਨਵੇਂ ਸਬਜੈਕਟਸ ਦੀ ਵੀ ਜ਼ਰੂਰਤ ਹੈ? ਉਹੀ ਕੁੜੀ, ਉਹੀ ਮੁੰਡਾ, ਉਹੀ ਪਿਆਰ, ਉਹੀ ਟ੍ਰਾਇੰਗੂਲਰ ਲਵ, ਉਹੀ ਸੇਮ ਕਾਈਂਡ ਆਫ ਚੀਜ਼ਾਂ ਦੇ ਆਸ-ਪਾਸ ਵਿੱਚ ਘੁੰਮਦੀ ਹੈ ਸਾਰੀ ਪਲਾਟ ਜਾਂ ਸਟੋਰੀ। ਕੁਝ ਨਵਾਂ ਨਹੀਂ ਹੋਣਾ ਚਾਹੀਦਾ?
ਨਹੀਂ, ਨਵਾਂ ਨਹੀਂ, ਮੈਨੂੰ ਤੇ ਵਧੀਆ ਲੱਗੀ। ਨਵੇਂ ਦਾ ਮੈਂ ਕੋਈ ਇੰਨੀਆਂ ਮੂਵੀਜ਼ ਉਹ ਕਰਦਾ ਨਹੀਂ ਆ, ਬਟ ਜਿਵੇਂ ਮੈਂ ਹੁਣ ਦ- ਇਸ ਮੂਵੀ ਦੀ ਗੱਲ ਕਰਾਂ, if I am talking about this movie, ਤੇ ਬਹੁਤ ਅਲਟੀਮੇਟ ਸੀ, ਸਭ ਨੂੰ ਵੇਖਣੀ ਚਾਹੀਦੀ ਹੈ। ਯਾ, thank.
So much, bye. ਸਾਡੇ ਨਾਲ ਇੱਥੇ ਬਲਵਿੰਦਰ ਗਿੱਲ ਨੇ, ਹੁਣੀ ਮੂਵੀ ਦੇਖ ਕੇ ਆਏ ਨੇ ਉਹ ਵੀ ਬਾਹਰ ਫੁਰਤੀਲੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਹ ਕਿਵੇਂ ਦੀ ਲੱਗੀ ਜੀ ਮੂਵੀ ਤੁਹਾਨੂੰ? ਸਬਜੈਕਟ ਲਾਈਨ ਕਿਵੇਂ ਦਾ ਸੀ? ਫੁਰਤੀਲੇ ਮੂਵੀ ਸਪੈਸ਼ਲੀ ਦੇਖ ਕੇ ਆਏ ਹੋ ਤੁਸੀਂ।
ਦੇਖੋ, ਬਿਲਕੁਲ ਡਿਫਰੈਂਟ ਹੈ ਔਰ ਬਹੁਤ ਵਧੀਆ ਹੈ। ਜੋ ਇਸ ਵੇਲੇ ਜਿਸ ਤਰ੍ਹਾਂ ਦੀਆਂ ਸਟੋਰੀਆਂ ਲੈ ਕੇ ਸਾਡੇ ਡਾਇਰੈਕਟਰ, ਪ੍ਰੋਡਿਊਸਰ ਆ ਰਹੇ ਨੇ ਜਾਂ ਐਕਟਰ, ਜੋ ਕੰਮ ਚੱਲ ਰਿਹਾ ਇਸ ਵੇਲੇ, ਉਹ ਅ, ਮਾਰ ਧਾੜ ਕਹਿ ਸਕਦੇ ਹਾਂ ਜਾਂ ਕਮੇਡੀ ਚੱਲ ਰਹੀ ਹੈ, ਹਨਾ, ਉਹਦੇ ਨਾਲ ਇੱਕ ਵੱਖਰਾ ਜੋਨਰ ਹੈ, ਹਨਾ, ਕਿ ਫਿਲਮ ਹਸਾਉਂਦੀ ਵੀ ਹੈ, ਰਵਾਉਂਦੀ ਵੀ ਹੈ, ਹਨਾ। ਇਸ ਵੇਲੇ ਜਿਸ ਤਰ੍ਹਾਂ ਦੀ ਲੋੜ ਸੀ ਨਾ, ਉਸ ਤਰ੍ਹਾਂ ਦੀ ਫਿਲਮ ਆ। ਹੁਣ ਬਾਕੀ ਬਾਕ ਹਾਂ ਹਾਂ ਬਾਕੀ ਮਤਲਬ ਅ, ਦਰਸ਼ਕ ਸਿਨੇਮੇ ਤੱਕ ਆਉਣੇ ਚਾਹੀਦੇ ਆ, ਹੈ ਨਾ।
ਨਹੀਂ, ਉਹ ਉਹ ਤੁਹਾਡੀ ਗੱਲ ਠੀਕ ਹੈ। ਹਾਂਜੀ ਹਾਂਜੀ, ਕੈਰੀ ਔਨ ਪਲੀਜ਼।
ਡਿਫਰੈਂਟ ਆ, ਇਸ ਕਰਕੇ ਮੈਨੂੰ ਤਾਂ ਲੱਗਦਾ ਕਿ ਬਹੁਤ ਵਧੀਆ ਫਿਲਮ ਔਰ ਚੱਲੇਗੀ ਔਰ ਲੋਕਾਂ ਨੂੰ ਪਸੰਦ ਆਏਗੀ।
ਲਵ ਸਟੋਰੀਜ਼ ਬਣ ਰਹੀਆਂ ਨੇ ਲਗਾਤਾਰ, ਖਾਸ ਕਰਕੇ ਜੇ ਪੰਜਾਬੀ ਸਿਨੇਮਾ 'ਚ ਗੱਲ ਕਰੀਏ, ਉਹ ਇੱਕ ਕੁੜੀ ਹੁੰਦੀ ਹੈ, ਇੱਕ ਮੁੰਡਾ ਹੁੰਦਾ ਹੈ, ਜਾਂ ਫਿਰ ਟ੍ਰਾਇੰਗੂਲਰ ਲਵ ਹੁੰਦਾ ਹੈ, ਜਾਂ ਵਿੱਚ ਨਾ- ਮਾਰ ਧਾੜ ਹੁੰਦੀ ਹੈ, ਜਾਂ ਪੇਰੈਂਟਸ ਨਹੀਂ ਮੰਨਦੇ ਹੁੰਦੇ, ਜਾਂ ਕੋਈ ਔਕੜਾਂ ਆਉਂਦੀਆਂ ਹੈ, ਜਾਂ ਇੱਕ ਦੂਜੇ ਦਾ ਦਿਲ ਤੋੜ ਦਿੰਦੇ ਹੈ, ਜਾਂ ਟ੍ਰਾਇੰਗੂਲਰ ਉਹ ਉਹਨੂੰ ਅ, ਨਹੀਂ ਚਾਹੁੰਦੀ ਹੁੰਦੀ, ਉਹ ਉਹਨੂੰ ਚਾਹ, ਇਸ ਤਰ੍ਹਾਂ ਦੀ ਸਟੋਰੀਜ਼ ਆ ਰਹੀਆਂ। ਤੁਹਾਨੂੰ ਨਹੀਂ ਲੱਗਦਾ ਇਸ ਤੋਂ ਵੱਖ ਕਿਸਮ ਦੀ ਬਹੁਤ ਸਾਰੀ ਚੀਜ਼ਾਂ ਨੇ ਜਿਹੜੀਆਂ ਹੋਣੀਆਂ ਬਾਕੀ ਨੇ? ਖਾਸ ਕਰਕੇ ਜੇ ਹੁਣ ਅਸੀਂ ਗੱਲ ਕਰੀਏ, ਇਹ ਬਹੁਤ ਹੀ ਲਾਈਟ ਹਾਰਟਡ ਨੇ, ਠੀਕ ਹੈ, ਟੱਚਿੰਗ ਮੂਵੀ ਸੀ, ਠੀਕ ਬਣੀ ਹੋਈ ਹੈ, ਬਟ ਫਿਰ ਵੀ ਨਾ ਨਾ ਕਰ ਤੁਹਾਨੂੰ ਲੱਗਦਾ ਨਹੀਂ ਕਿ ਵਾਈਡਰ ਸਕੋਪ ਹੈਗਾ ਹੋਰ ਬਹੁਤ ਸਾਰੇ ਸਬਜੈਕਟਸ ਦਾ?
ਅ, ਮੈਨੂੰ ਇਸ ਫਿਲਮ 'ਚ ਉਹ ਸਕੋਪ ਦਿਸ ਰਿਹਾ। ਵੇਖੋ, ਅ, ਜਿਹੜੀ ਹਿੰਦੀ ਫਿਲਮਾਂ ਕਿਹੜੇ ਵੇਲੇ ਤੋਂ ਅਸੀਂ ਛੋਟੇ ਹੁੰਦੇ ਵੇਖ ਰਹੇ ਹਾਂ, ਪੰਜਾਬੀ ਵੀ ਕਿੰਨਾ ਚੇਂਜ ਆਈ ਹੈ, ਹਿੰਦੀ 'ਚ ਵੀ, ਪੰਜਾਬੀ 'ਚ ਵੀ, ਬਟ ਲਵ ਸਟੋਰੀ ਤਾਂ ਅੱਸੀ ਨੱਬੇ ਪਰਸੈਂਟ ਤਾਂ ਫਿਲਮ ਜਿਹੜੀ ਹੈ ਲਵ ਸਟੋਰੀ, ਕੋਈ ਨਾ ਕੋਈ ਲਵ ਸਟੋਰੀ ਹੁੰਦੀ ਹੈ, ਅਲੱਗ-ਅਲੱਗ ਟ੍ਰਾਇੰਗਲ ਸਟੋਰੀ ਹੁੰਦੀ ਹੈ, ਫਲਾਣੀ ਸਟੋਰੀ ਉਹ, ਬਟ ਕੋਈ ਨਾ ਕੋਈ ਜਦੋਂ ਫਰਕ ਆਉਂਦਾ ਹੈ ਨਾ, ਜਦੋਂ ਡਿਫਰੈਂਟ ਚੀਜ਼ ਦਰਸ਼ਕਾਂ ਨੂੰ ਮਿਲਦੀ ਆ, ਪਸੰਦ ਉਦੋਂ ਹੀ ਆਉਂਦੀ ਆ। ਉਹ ਸਿਨੇਮੇ ਵਿੱਚ ਦਰਸ਼ਕਾਂ ਦੀ ਖਿੱਚ ਦਾ ਕਾਰਨ ਇਹੀ ਬਣਦਾ ਕਿ ਇਹਦੇ ਵਿੱਚ ਡਿਫਰੈਂਟ ਕੀ ਆ। ਇਹਦੇ ਵਿੱਚ ਬਹੁਤ ਕੁਝ ਮੈਨੂੰ ਡਿਫਰੈਂਟ ਲੱਗਿਆ। ਮੈਨੂੰ ਆਪ- ਮੈਂ ਆਪਣੇ ਤੌਰ ਤੇ ਕਹਿ ਸਕਦਾ ਕਿ ਮੈਨੂੰ ਅ, ਹਾਂ ਠੀਕ ਹੈ, ਹੈ ਲਵ ਸਟੋਰੀ ਹੈ, ਪਰ ਉਹ ਤਾਂ ਸਾਰਾ ਐਂਗਲ ਜਿਹੜਾ ਡਿਫਰੈਂਟ ਦਿਖਾਇਆ।
ਐਂਗਲ ਕੀ ਡਿਫਰੈਂਟ ਦੇਖਿਆ ਤੁਸੀਂ, ਇਹੀ ਜਾਣਨਾ ਚਾਹਾਂਗੀ ਮੈਂ।
ਉਹ ਉਹ ਹੁਣ ਤੁਸੀਂ, ਮੈਨੂੰ ਤਾਂ ਐਂ ਲੱਗਦਾ ਕਿ ਬਹੁਤ ਜ਼ਿਆਦਾ ਡਿਫਰੈਂਟ ਹੈ। ਜਿਵੇਂ ਅੱਜ ਤੱਕ ਜਿਹੜੀ ਪ੍ਰੈਗਨੈਂਸੀ ਤੋਂ ਬਾਅਦ ਵਾਲਾ ਪਿਆਰ ਜਿਹੜਾ ਸੀ ਨਾ ਡਿਫਰੈਂਟ, ਕਿਸੇ ਹੋਰ ਦੀ ਪ੍ਰੈਗਨੈਂਸੀ ਬੱਚੇ ਦੇ ਮਤਲਬ ਹੋਵੇ, ਤੇ ਉਹ ਮੈਨੂੰ ਨਹੀਂ ਸੀ, ਮੈਂ ਐਕਸੈਪਟ ਨਹੀਂ ਸੀ ਕਰ ਸਕਦਾ। ਪੰਜਾਬੀ ਕਲਚ ਆਪਣੀ ਸਟੋਰੀ ਦੇ ਵਿੱਚ, ਕਲਚਰ ਵਿੱਚ, ਸਟੋਰੀ ਵਿੱਚ ਇੱਕ ਬਹੁਤ ਘੱਟ ਦਿਖਾਇਆ ਜਾਂਦਾ ਹੈ ਨਾ, ਪਰ ਇਹਦੇ 'ਚ ਦਿਖਾਇਆ ਔਰ ਅਸੀਂ ਉਹ ਅੰਦਰ ਬੈਠਿਆਂ ਮਹਿਸੂਸ ਕੀਤਾ, ਸਾਨੂੰ ਔਡ ਨਹੀਂ ਲੱਗਿਆ। ਕਿਸੇ ਹੋਰ ਦੋਸਤ ਨਾਲ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਉਹ ਬਾਅਦ 'ਚ ਉਹਨਾਂ ਦਾ ਫਿਰ ਪਿਆਰ ਹੈ, ਹੈ ਨਾ, ਉਹਦਾ ਪਿਆਰ ਹੀ ਇਸ ਤਰ੍ਹਾਂ ਦਾ ਆ, ਚਲੋ ਭਾਵੇਂ ਭੋਲੇ ਪੰਛੀ ਹੈ, ਪਰ ਮੈਨੂੰ ਬਹੁਤ ਵਧੀਆ ਲੱਗਿਆ ਜੋ ਜੋ ਇੱਕ ਸਟੋਰੀ ਸਟੋਰੀ ਲਾਈਨ ਸੀ, ਜੋ ਇੱਕ ਉਹਨੇ ਜਿਸ ਤਰ੍ਹਾਂ ਵੀ ਦਿਖਾਇਆ ਤੇ ਅੱਗੋਂ ਸਾਡੇ ਐਕਟਰਾਂ ਨੇ ਜਿਸ ਤਰ੍ਹਾਂ ਨਿਭਾਇਆ, ਮੈਨੂੰ ਬਹੁਤ ਵਧੀਆ ਲੱਗਿਆ।
ਤੁਹਾਨੂੰ ਇੱਦਾਂ ਲੱਗਦਾ, ਤੁਹਾਡਾ ਕਹਿਣ ਦਾ ਮਤਲਬ ਕਿ ਸੋਸ਼ਲੀ ਜਿਹੜਾ ਹੈਗਾ ਥੋੜੇ ਜਿਹੇ ਬੈਰੀਅਰਸ ਟੁੱਟ ਰਹੇ ਨੇ, ਜਿਹੜੇ ਟੈਬੂਸ ਟੁੱਟ ਰਹੇ ਨੇ ਔਰ ਉਹਦੇ ਬਾਅਦ ਨਵੀਆਂ ਚੀਜ਼ਾਂ ਐਕਸੈਪਟ ਵੀ ਹੋ ਰਹੀਆਂ ਨੇ।
ਟੁੱਟ ਰਹੇ
ਉਧਰ ਵੱਲ ਨੂੰ ਸਾਡਾ ਸਿਨੇਮਾ, ਪੰਜਾਬੀ ਸਿਨੇਮਾ ਜਾਂ ਕਲਚਰ ਥੋੜਾ ਵਧਣ ਲੱਗਿਆ।
ਜਾ ਰਿਹਾ। ਹਾਂ, ਇਹ ਸਾਡੀ ਖੁਸ਼ਕਿਸਮਤੀ ਹੈ। ਜੇ ਇਸ ਤਰ੍ਹਾਂ ਦੇ ਹੋਰ ਪ੍ਰੋਜੈਕਟ ਆਉਣਗੇ ਡਿਫਰੈਂਟ, ਇਹ ਬੈਰੀਅਰ ਟੁੱਟਣੇ ਚਾਹੀਦੇ ਨੇ।
Mother here and too old mother there.
ਬਿਲਕੁਲ, ਇਹੀ ਲਾਈਫ ਹੈ, ਕੈਮਰੇ ਅੱਗੇ ਹੋਰ ਤੇ ਬਾਹਰ ਹੋਰ। ਐਕਟਰ ਦੀ ਲਾਈਫ ਹੀ ਇੱਦਾਂ ਦੀ ਹੁੰਦੀ ਹੈ ਨਾ।
ਰੋਲ ਬਹੁਤ ਛੋਟਾ ਚਾਹੇ ਤੁਹਾਡਾ, ਤੁਸੀਂ ਹੀਰੋਇਨ ਦੀ ਮਦਰ ਬਣੇ ਹੋ Furteela ਦੇ ਵਿੱਚ, ਪਰ ਬੜਾ ਸੈਂਸਿਟਿਵ ਰੋਲ ਹੈਗਾ। ਔਰ ਜਿੱਥੋਂ ਤੱਕ ਗੱਲ ਹੈ ਕਿ ਇਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਸਾਡਾ ਸਿਨੇਮਾ, ਪੰਜਾਬੀ ਸਿਨੇਮਾ ਖਾਸ ਕਰਕੇ ਹੁਣ ਟ੍ਰਾਂਜੀਸ਼ਨ ਤੇ ਆ ਗਿਆ, ਕਿਉਂਕਿ ਇੱਕ ਲੜਕੀ ਦਾ ਕੁਆਰੀ ਹੁੰਦਿਆਂ ਪ੍ਰੈਗਨੈਂਟ ਹੋ ਜਾਣਾ ਔਰ ਉਹਦੇ ਬਾਅਦ ਚਾਹੇ ਮਾਂ ਨੇ ਐਕਸੈਪਟ ਨਹੀਂ ਕੀਤਾ, ਪਰ ਉਹਦੇ ਬਾਅਦ ਇੱਕ ਐਸਾ ਦੋਸਤ ਜਿਹਨੇ ਕਿ ਉਹਨੂੰ ਪ੍ਰੈਗਨੈਂਸੀ ਅਬੋਰਸ਼ਨ ਦੇ ਬਾਅਦ ਐਕਸੈਪਟ ਕੀਤਾ, ਪੰਜਾਬੀ ਸਿਨੇਮਾ ਦੇ ਵਿੱਚ ਕੁਝ ਮੂਵਮੈਂਟ ਆਈ ਹੈ ਤੁਹਾਨੂੰ ਲੱਗਦਾ ਸੋਸ਼ਲੀ?
ਅਹ ਬਿਲਕੁਲ, ਪਹਿਲਾਂ ਤਾਂ ਰੋਲ ਤਾਂ ਮੇਰਾ ਬਹੁਤ ਵੱਡਾ ਸੀ, ਪਰ ਕਈ ਵਾਰੀ ਹੁੰਦਾ ਕਿ ਐਡੀਟਿੰਗ ਦੇ ਵਿੱਚ ਸਟੋਰੀ ਦੇ ਅਕੋਰਡਿੰਗ ਬਹੁਤ ਸਾਰੇ ਸੀਨ ਜਿਹੜੇ ਆ ਉਹ ਕੱਟ ਜਾਂਦੇ ਆ। ਮੈਨੂੰ ਤਾਂ ਇਹਨਾਂ ਨੇ ਮੈਨੂੰ ਸਵਾਲ ਹੀ ਭੁ- ਭੁਲਾ ਤਾ।
ਰੋਲ ਬਹੁਤ ਵੱਡਾ ਹੁੰਦਾ ਤੇ ਕਈ ਵਾਰੀ ਐਡੀਟਿੰਗ ਚ ਕੱਟ ਜਾਂਦਾ, ਤੁਸੀਂ ਕਹਿ ਰਹੇ ਸੀ।
ਹਾਂ ਹਾਂ ਅ, ਹਾਂਜੀ, ਐਡੀਟਿੰਗ ਦੇ ਵਿੱਚ ਅਕੋਰਡਿੰਗ ਟੂ ਸਟੋਰੀ, ਜਿਵੇਂ ਉਹਨਾਂ ਨੂੰ ਲੱਗਦਾ ਕਿ ਸਟੋਰੀ ਦੀ ਇੱਕ ਪਕੜ ਬਣਨੀ ਚਾਹੀਦੀ ਉਹਦੇ ਅਕੋਰਡਿੰਗ ਹੈ ਨਾ, ਅਤੇ ਉਹ ਸੀਨਸ ਇੱਧਰ ਉੱਧਰ ਕਰਨੇ ਪੈ ਜਾਂਦੇ ਆ ਅਤੇ ਬਹੁਤ ਸਾਰੇ ਸੀਨ ਮੇਰੇ ਵੀ ਨਿਕਲ ਗਏ ਨੇ। ਬਟ ਫਿਰ ਵੀ ਬਹੁਤ ਅੱਛੀ ਮੂਵੀ ਹੈ, ਇਮੋਸ਼ਨਲ ਕਰਦੀ ਹੈ ਤੁਹਾਨੂੰ ਹੈ ਨਾ। ਹਲਕੀ ਫੁਲਕੀ ਫਿਲਮ ਹੈ, ਪਰ ਲਾਸਟ ਦੇ ਉੱਤੇ ਆ ਕੇ ਤੁਹਾਨੂੰ ਬਹੁਤ ਇਮੋਸ਼ਨਲ ਕਰ ਜਾਂਦੇ। ਮੈਂ ਤਾਂ ਰੋਈ ਵੀ ਹਾਂ। ਬਿਲਕੁਲ ਬਿਲਕੁਲ।
ਨਹੀਂ, ਅਦਰਵਾਈਜ਼ ਜਿਹੜਾ ਮੈਂ ਖਾਸ ਕਰਕੇ ਟ੍ਰਾਂਜੀਸ਼ਨ ਦੀ ਗੱਲ ਕਰ ਰਹੀ ਸੀ, ਸੋਸ਼ਲ ਟ੍ਰਾਂਜੀਸ਼ਨ, ਕਿਉਂਕਿ ਸਾਡੇ ਪੰਜਾਬੀ ਮੂਵੀਜ਼ ਦੇ ਵਿੱਚ ਜਾਂ ਪੰਜਾਬੀ ਕਲਚਰ ਦੇ ਵਿੱਚ ਐਕਸੈਪਟ ਹੀ ਨਹੀਂ ਕੀਤਾ ਜਾਂਦਾ ਕਿ ਕੋਈ ਕੁਆਰੀ ਕੁੜੀ ਜਿਹੜੀ ਉਹ ਮਾਂ ਬਣ ਜਾਏ ਔਰ ਉਹਦੇ ਬਾਅਦ ਉਹਦਾ ਅਬੋਰਸ਼ਨ ਹੋ ਜਾਏ, ਜਦਕਿ ਉੱਥੇ ਵੀ ਮਦਰ ਫੁੱਲ ਫਿਲਮ ਦੇ ਵਿੱਚ ਵੀ ਮਦਰ ਜਿਹੜੀ ਹੈ ਉਹ ਐਕਸੈਪਟ ਨਹੀਂ ਕਰ ਰਹੀ ਹੈ, ਤਾਂ ਹੀ ਕਰਕੇ ਉਹ ਕਹਿ ਰਹੀ ਹੈ ਕਿ ਤੈਨੂੰ ਹੁਣ ਨਹੀਂ ਮੇਰੇ ਨਾਲ ਨਹੀਂ ਰਹਿਣਾ, ਮੈਨੂੰ ਮੂੰਹ ਨਾ ਦਿਖਾਈ। ਪਰ ਬਾਵਜੂਦ ਉਸ ਦੇ ਇੱਕ ਦੋਸਤ ਉਹੀ ਜਿਹੜਾ ਕਿ ਉਹਨੂੰ ਚਾਹੁੰਦਾ ਹੁੰਦਾ ਹੈ, ਉਹਦੇ ਬਾਅਦ ਉਹਦਾ ਇੱਕ ਤਰ੍ਹਾਂ ਦਾ ਹੱਥ ਪਕੜਦਾ ਹੈ ਜਾਂ ਕਿਸੇ ਤਰੀਕੇ ਦੇ ਨਾਲ ਉਹਨੂੰ ਸੈਟਲ ਤੇ ਸੈਟਲ ਕਰਨ ਦੀ ਕੋਸ਼ਿਸ਼ ਕਰਦਾ ਹੈ।
ਬਿਲਕੁਲ, ਇਹੀ ਮੁਹੱਬਤ ਹੈ ਜੀ। ਮੁਹੱਬਤ ਦੇ ਵਿੱਚ ਬਹੁਤ ਸੈਕਰੀਫਾਈਸਿਸ ਹੁੰਦੇ ਆ ਹੈ ਨਾ, ਅਤੇ ਅਸੀਂ ਬਹੁਤ ਕੁਝ ਕਰ ਗੁਜ਼ਰਦੇ ਹਾਂ ਜਿਹੜਾ ਕਿ ਨਾ ਗਵਾਰਾ ਵੀ ਹੋਵੇ ਚਾਹੇ ਹੈ ਨਾ। ਸੋ Furteela ਵੀ ਉਹਨੂੰ ਪਿਆਰ ਕਰਦਾ ਤੇ ਉਹਦੇ ਲਈ ਕੁਝ ਵੀ ਕਰਨ ਲਈ ਤਿਆਰ ਹੈ, ਬਟ ਚਲੋ ਇਨੋਸੈਂਸੀ 'ਚ ਹੀ ਕਰਦਾ, ਉਹਦਾ ਸਾਥ ਦਿੰਦਾ ਹੈ ਨਾ, ਜਿਹੜਾ ਕਿ ਉਹ ਕੁੜੀ ਫਿਰ ਤਾਂ ਹੀ ਰਿਵੀਲ ਕਰਦੀ ਹੈ ਸ਼ਾਇਦ ਕਿ ਹਾਂ, ਇਹ ਮੈਨੂੰ ਸੱਚਾ ਪਿਆਰ ਇਹੀ ਕਰਦਾ। ਸੋ ਇਹ ਜਿਹੜੀਆਂ ਸਾਰੀਆਂ ਮਤਲਬ ਮੂਮੈਂਟਸ ਹੈ, ਉਹਦਾ ਅਬੋਰਸ਼ਨ ਹੋਣਾ, ਉਹਦਾ ਪ੍ਰੈਗਨੈਂਟ ਹੋਣਾ, ਇਹ ਸਾਰੇ ਘਟਨਾਵਾਂ ਸਾਨੂੰ ਸਮਾਜ 'ਚੋਂ ਹੀ ਮਿਲਦੀਆਂ ਨੇ, ਹੈ ਨਾ, ਸਾਡੇ ਸਮਾਜ 'ਚ ਹੁੰਦਾ ਰਿਹਾ ਹੈ। ਸੋ ਪਰਦੇ 'ਤੇ ਅਸੀਂ ਤਾਂ ਹੀ ਉਤਾਰਦੇ ਹਾਂ ਜੇ ਸਮਾਜ 'ਚ ਹੁੰਦਾ ਹੈ। ਅੱਛੀ ਫਿਲਮ ਹੈ, ਅੱਛੀ ਤਰ੍ਹਾਂ ਫਿਲਮਾਇਆ ਗਿਆ, ਨਾਈਸ ਮੂਵੀ ਹੈ, ਸਭ ਨੂੰ ਦੇਖਣੀ ਚਾਹੀਦੀ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਪਿਆਰ ਔਰ ਮੁਹੱਬਤ ਔਰ ਇਸ਼ਕ ਦੋ ਤਿੰਨ ਅਲੱਗ-ਅਲੱਗ ਚੀਜ਼ਾਂ ਨੇ? ਇਸ਼ਕ ਤੱਕ ਗੱਲ ਚਲੇ ਜਾਂਦੀ ਹੈ, ਪਰ ਫਿਲਮਕਾਰਾਂ ਨੇ ਇਹਨੂੰ ਹਜੇ ਪਿਆਰ ਦਾ ਹੀ ਨਾਮ ਦਿੱਤਾ ਹੋਇਆ ਸੀਗਾ, ਕਿਉਂਕਿ ਪਿਆਰ ਇੱਕ ਸ਼ੁਰੂਆਤੀ ਤੌਰ ਤੇ ਪਿਆਰ ਕਿਸੇ ਨਾਲ ਵੀ ਹੋ ਸਕਦਾ ਹੈ, ਮੁਹੱਬਤ 'ਚ ਤਬਦੀਲ ਹੋ ਕੇ ਉਹਨੂੰ ਇਸ਼ਕ ਜਿਹੜਾ ਹੈਗਾ, ਜਿਹੜਾ ਉਹ ਆਖਰੀ ਪੜਾਵ ਸੀ ਉਹਦਾ, ਉਹ ਇਸ਼ਕ ਵਾਲਾ ਸੀਗਾ।
ਪਿਆਰ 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 ਨਹੀਂ, ਪਿਆਰ, ਇਸ਼ਕ, ਮੁਹੱਬਤ ਇੱਕੋ ਹੀ ਚੀਜ਼ ਹੈ, ਬਟ ਜਿਹੜਾ ਮਤਲਬ ਇੱਕ ਕਹਿ ਕਹਿ ਸਕਦੇ ਹਾਂ ਅਟਰੈਕਸ਼ਨ ਹੋਰ ਚੀਜ਼ ਹੁੰਦੀ ਹੈ ਨਾ। ਪਹਿਲਾਂ ਜਿਹੜਾ ਉਹਦਾ ਪਿਆਰ ਹੈ ਉਹ ਅਟਰੈਕਸ਼ਨ ਹੀ ਹੈ, ਹੈ ਨਾ, ਅਤੇ ਕਿਵੇਂ ਨਾ ਕਿਵੇਂ ਉਹ ਉਹਦੇ ਚਾਲ 'ਚ ਫਸ ਜਾਂਦੀ ਹੈ। ਲੋਕਾਂ ਦੇ ਦੋ ਦੋ ਚਿਹਰੇ ਹੈ, ਹੈ ਨਾ। ਸੋ ਮੁਹੱਬਤ, ਪਿਆਰ, ਇਸ਼ਕ ਤਾਂ ਇੱਕੋ ਹੀ ਚੀਜ਼ ਹੈ, ਜਿੱਥੇ ਹੋ ਜਾਵੇ ਫਿਰ ਉੱਥੇ ਬੰਦਾ ਅੱਗੇ ਪਿੱਛੇ ਚੰਗਾ ਮੰਦਾ ਸਭ ਭੁੱਲ ਜਾਂਦਾ, ਜਿਹੜਾ ਕਿ ਤੁਸੀਂ ਇਸ ਫਿਲਮ 'ਚ ਬਾਖੂਬੀ ਦੇਖਿਆ ਹੀ ਹੈ, ਹੈ ਨਾ।
ਤੁਹਾਡੇ ਰੋਲ ਦੀ ਜੇ ਗੱਲ ਕੀਤੀ ਜਾਏ, ਇੱਕ ਮਿਡਲ ਕਲਾਸ, ਇਕੱਲੀ ਮਾਂ ਦਾ ਬੱਚਿਆਂ ਨੂੰ ਇਸ ਤਰ੍ਹਾਂ ਬ੍ਰੌਟ ਅਪ ਕਰਨਾ ਔਰ ਇਸ ਚੀਜ਼ ਨੂੰ ਲੈ ਕੇ ਚੱਲਣਾ ਕਿ ਚੰਗੀ ਸੁਸਾਇਟੀ ਦੇ ਵਿੱਚ, ਚੰਗੇ ਪਹਿਰਾਵੇ ਦੇ ਵਿੱਚ, ਚੰਗੀ ਜਗ੍ਹਾ ਦੇ ਵਿੱਚ ਤੁਹਾਨੂੰ ਪਾਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿੰਨੀ ਕੁ ਜੱਦੋ-ਜਹਿਦ ਹੁੰਦੀ ਹੈ ਅੱਜ ਵੀ ਔਰਤ ਦੀ, ਜੇ ਔਰਤ ਨੂੰ ਦੇਖਿਆ ਜਾਏ?
ਬਿਲਕੁਲ, ਇੱਕ ਮਾਂ ਜਿਹੜੀ ਕਿ ਇਕੱਲੀ ਆਪਣੇ ਬੱਚੇ ਨੂੰ ਪਾਲ ਰਹੀ ਹੈ, ਉਹਦੇ ਲਈ ਬਹੁਤ ਮੁਸ਼ਕਿਲ ਹੈ ਇਹ ਸਾਰਾ ਕੁਝ ਕਰਨਾ, ਅਤੇ ਮਾਂ ਪਰ ਮਾਵਾਂ ਹੁੰਦੀਆਂ ਇਹੋ ਜਿਹੀਆਂ, ਹੈ ਨਾ, ਬਹੁਤ ਸਾਰੇ ਸੈਕਰੀਫਾਈਸ ਕਰਕੇ ਉਹ ਆਪਣੇ ਬੱਚੇ ਨੂੰ ਹਰ ਚੀਜ਼ ਦੇਣੀ ਚਾਹੁੰਦੀਆਂ ਨੇ, ਹਰ ਖੁਸ਼ੀ ਦੇਣਾ ਚਾਹੁੰਦੀਆਂ। ਉਹ ਚਾਹੁੰਦੀਆਂ ਸਾਡਾ ਬੱਚਾ ਵੀ ਮਤਲਬ ਇਸ ਗੱਲ ਨੂੰ ਸਮਝੇ, ਪਰ ਬੱਚੇ ਫਿਰ ਵੀ ਕੁਛ ਉਮਰ ਇਹੋ ਜਿਹੀ ਹੁੰਦੀ ਹੈ ਕਿ ਕਿਤੇ ਨਾ ਕਿਤੇ ਭਟਕ ਜਾਂਦੇ ਹੈ, ਹੈ ਨਾ। ਸੋ ਇਹੀ ਇਸ ਫਿਲਮ ਦਾ ਮੈਸੇਜ ਹੈ ਕਿ ਪਰ ਮਾਵਾਂ ਜਿਹੜੀਆਂ ਉਹ ਫਿਰ ਵੀ ਮਾਫ ਕਰ ਦਿੰਦੀਆਂ ਨੇ, ਹੈ ਨਾ।
ਫੁਰਤੀਲੇ ਫਿਲਮ ਦੇ ਵਿੱਚ ਇੱਕ ਦੋਸਤਾਂ ਦੇ ਵਿੱਚ ਇੱਕ ਡਿਫਰੈਂਟ ਜਿਹਾ ਰੋਲ ਹੈਗਾ। ਫੁਰਤੀਲੇ ਦੇ ਦੋਸਤ ਹੀ ਹੁੰਦੇ ਆ ਔਰ ਉਹਨਾਂ ਦੀ ਬੇਸਿਕ ਜਿਹੜੀ ਪ੍ਰੋਬਲਮ ਜਾਂ ਉਹਨਾਂ ਦੀ ਕੁਆਲਿਟੀ ਕਹਿ ਸਕਦੇ ਆ, ਉਹ ਡਿਸਕੋ ਸੁਣਦੇ ਹੁੰਦੇ ਆ ਪਰ ਨਸ਼ਾ ਕਰਦੇ ਹੁੰਦੇ ਆ। ਉਹਨਾਂ ਦੀ ਬੈਡ ਹੈਬਿਟ ਸੀਗੀ ਜਾਂ ਉਹਨਾਂ ਦੀ ਇੱਕ ਉਹਦੇ ਚ ਰੋਲ ਦਾ ਇੱਕ ਹਿੱਸਾ ਦਿਖਾਇਆ ਗਿਆ ਆ। ਤੁਹਾਡਾ ਜੱਗੀ ਦਾ ਕਰੈਕਟਰ ਸੀਗਾ ਔਰ ਤੁਹਾਡੇ ਪੇਰੈਂਟਸ ਜਿਹੜੇ ਹੁੰਦੇ ਆ ਉਹ ਪਿੰਡ ਤੋਂ ਹੁੰਦੇ ਆ ਔਰ ਮਾਤਾ ਜਿਹੜੇ ਹੈ ਉਹ ਲੈ ਕੇ ਆਉਂਦੇ ਆ, ਖਾਸ ਕਰਕੇ ਤੁਹਾਡੇ ਲਈ ਲੱਡੂ ਲੈ ਕੇ ਆਉਂਦੇ ਕੁਝ ਬਣਾ ਕੇ। ਤੁਸੀਂ ਅੱਗੇ ਕੰਨਾਂ ਤੇ ਬਹੁਤ ਵੱਡੇ ਵੱਡੇ ਏਅਰਫੋਨਸ ਜੇ ਲਾਏ ਹੁੰਦੇ ਆ, ਡਿਸਕੋ ਕੁਝ ਸੁਣ ਰਹੇ ਹੁੰਦੇ ਹੋ, ਗਲੇ 'ਚ ਕੁਝ ਅਜੀਬ ਜਿਹੇ ਪੱਤੇ ਪੱਤੇ ਜਿਹੇ ਪਾਏ ਹੁੰਦੇ ਆ ਔਰ ਉਹਦੇ ਬਾਅਦ ਤੁਸੀਂ ਜਿਹੜੇ ਨਸ਼ੇ 'ਚ ਹੁੰਦੇ ਹੋ ਬਹੁਤ ਜ਼ਿਆਦਾ ਔਰ ਆਖਿਰ 'ਚ ਜਿਹੜੀ ਬੜੀ ਦਰਦਨਾਕ ਮੌਤ ਦਿਖਦੀ ਹੈ ਉਹਦੇ ਵਿੱਚ। ਇਹੋ ਜਿਹਾ ਕਰੈਕਟਰ ਕਰਨਾ ਕਿੰਨਾ ਕੁ ਔਖਾ ਸੀਗਾ? ਕਿਉਂਕਿ ਜਿੱਥੋਂ ਤੱਕ ਗੱਲ ਕਰੀਏ ਪੰਜਾਬ ਦੇ ਵਿੱਚ ਨਸ਼ੇ ਵਰਗੀ ਔਰ ਈਵਨ ਬਾਹਰ ਵੀ ਨਸ਼ਾ ਇੱਕ ਵੱਡੀ ਗਲਤਾਨ ਹੈ ਜਿਹੜੀ ਕਿ ਸਾਡੀ ਨੌਜਵਾਨੀ ਨੂੰ ਜਿਹੜਾ ਉਹ ਖਾ ਰਿਹਾ ਲਗਾਤਾਰ।
ਦੇਖੋ, ਇੱਕ ਕਰੈਕਟਰ ਤਾਂ ਹੁੰਦਾ ਹੀ ਆ ਨਾ ਕਿਸੇ ਤੇ ਕਿ ਹਾਂ, ਉਹ ਕੋਈ ਬੰਦਾ ਕਿਸ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ। ਮੈਂ ਸ਼ਾਇਦ ਨਸ਼ੇੜੀ ਸੀ ਇਸ ਸਟੋਰੀ 'ਚ, ਬਟ ਗੱਲ ਇਹ ਆ ਕਿ ਕੋਈ ਵੀ ਕਰੈਕਟਰ ਜਿਵੇਂ ਇੱਕ ਵਿਜ਼ੂਅਲ ਹੁੰਦਾ, ਉੱਪਰੋਂ ਆਊਟਰ ਲਾਈਨ ਉਹ ਦਿਖਦੀ ਸੀ, ਬਟ ਜਿਹੜਾ ਉਹਦਾ ਇਟਰਨਲ ਸੀ, ਉਹਦੇ ਰੀਜ਼ਨ ਕੀ ਸੀ ਉਹ ਕਰਨ ਦੇ, ਨਸ਼ਾ ਕਰਨ ਦੇ, ਜਾਂ ਉਹਨੂੰ ਕੋਈ ਦੁੱਖ ਲੱਗਾ ਸੀ, ਕੋਈ ਸਦਮਾ ਸੀ, ਜਾਂ ਉਹ ਕੋਈ ਉਹਦਾ ਏਮ ਸੀ ਉਹ ਪੂਰਾ ਨਹੀਂ ਹੋ ਪਾਇਆ, ਉਹ ਵਾਟਐਵਰ ਉਹਦੀਆਂ ਪਿਛਲੀਆਂ ਗੱਲਾਂ ਸੀ, ਬਟ ਉਹਦਾ ਜਿਹੜਾ ਨਿਚੋੜ ਸੀ, ਹਾਂ, ਉਹ ਨਸ਼ੇ ਰਾਹੀਂ ਨਿਕਲਦਾ ਸੀ। ਉਹ ਜਦੋਂ ਫੁਰਤੀਲੇ ਨਾਲ ਡਿਸਕਸ ਕਰਦਾ ਸੀ ਆਪਦੀ ਗੱਲ, ਉਹਦੇ ਰਾਹੀਂ ਨਿਕਲਦਾ ਸੀ ਕਈ ਚੀਜ਼ਾਂ, ਹਨਾ। ਸ਼ਾਇਦ ਉਹਨੇ ਬਹੁਤ ਕਦੇ ਪਿਆਰ 'ਚ ਧੋਖਾ ਖਾਧਾ ਹੋਊ, ਸ਼ਾਇਦ ਇਹ 'ਚ ਹੋਇਆ ਨਹੀਂ, ਸਟੋਰੀ 'ਚ ਨਹੀਂ ਆਇਆ, ਬਟ ਜਿਸ ਹਿਸਾਬ ਨਾਲ ਉਹਨੇ ਦੱਸਿਆ, ਉਹਨੇ ਉਹਨੂੰ ਰਿਅਲਾਈਜ਼ ਕਰਵਾਇਆ ਕਿ ਹਾਂ, ਜੇ ਆਈ ਲਵ you ਕਹਿਣਾ ਤਾਂ ਕਿਵੇਂ ਵਿਅਕਤ ਕਰੀਦਾ, ਹਨਾ। ਮੇਰੇ ਖਿਆਲ 'ਚ ਕੁਛ ਚੀਜ਼ਾਂ ਉਹ ਜਿਹੜਾ ਨਸ਼ੇੜੀ ਸੀ ਉਹ ਬੁਰਾ ਦਿਖ ਰਿਹਾ ਸੀ, ਬਟ ਜਿਹੜੀਆਂ ਅੰਦਰਲੀਆਂ ਚੀਜ਼ਾਂ ਸੀ, ਜਿਹੜੀਆਂ ਫੁਰਤੀਲੇ ਲਈ ਫਾਇਦਾ ਦੇ ਕੇ ਗਈਆਂ ਉਹਦੀਆਂ, ਮੇਰੇ ਖਿਆਲ 'ਚ ਉਹ ਕੋਈ ਹੋਰ ਨਹੀਂ ਕਰ ਸਕਦਾ ਸੀ ਫੁਰਤੀਲੇ ਲਈ।
ਬੜੀ ਬਿਊਟੀਫੁਲੀ ਤੁਸੀਂ ਉੱਥੇ ਬੈਂਚ ਤੇ ਬੈਠ ਕੇ ਉਹਨਾਂ ਨੂੰ ਆਈ ਲਵ you the sign ਕਰਕੇ ਦਿਖਾਣਾ ਜਿਹੜਾ ਉਹ ਸਿਖਾਉਂਦੇ ਹੋ ਬਹੁਤ ਪਿਆਰੀ ਤਰੀਕੇ ਦੇ ਨਾਲ, ਉਹ ਇੱਕ ਬੜਾ ਇੱਕ ਕਰਕਸ ਸੀਗਾ। ਦੋ ਜਾਂ ਤਿੰਨ ਵਾਰੀ ਤੁਸੀਂ ਫੁਰਤੀਲੇ ਨੂੰ ਦੱਸਿਆ ਕਿ ਉਹਨੇ ਆਈ ਲਵ you ਕਿਸ ਤਰੀਕੇ ਦੇ ਨਾਲ ਕਹਿਣਾ ਹੈ, ਬਟ ਬਾਵਜੂਦ ਉਸ ਦੇ ਜਿਹੜਾ ਇੱਕ ਉਹ ਕਾਰਨ ਸੀ ਉਹਨੂੰ ਬਹੁਤ ਜ਼ਿਆਦਾ, ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਟੁੱਟ ਰਿਹਾ ਸੀਗਾ ਜੱਗੀ ਦਾ ਰੋਲ? ਕਿਉਂਕਿ ਇੱਕ ਪਾਸੇ ਤਾਂ ਬੈਂਚ ਤੇ ਬੈਠਾ ਦਿਖਾ ਰਿਹਾ ਹੈ, ਇੱਕ ਪਾਸੇ ਜਦੋਂ ਉਹ ਇੱਧਰ ਆਉਂਦਾ ਤਾਂ ਉਹ ਕਲੈਰਿਟੀ ਨਹੀਂ ਹੋ ਪਾਉਂਦੀ ਵੀ ਕਾਰਨ ਵਜ੍ਹਾ ਕੀ ਸੀ, ਕਿਉਂ ਉਹ ਇੱਧਰੋਂ ਇੱਧਰ ਜੰਪ ਕਿਉਂ ਕੀਤਾ। ਕਿਤੇ ਕੋਈ ਕਨੈਕਸ਼ਨ ਟੁੱਟ ਰਿਹਾ ਹੈ ਜੱਗੀ ਦੇ ਰੋਲ 'ਚ, ਤੁਹਾਨੂੰ ਲੱਗਿਆ ਨਹੀਂ?
ਨਹੀਂ, ਮੈਨੂੰ ਨਹੀਂ ਲੱਗਿਆ ਉਸ ਚੀਜ਼ ਦੇ। ਜੇ ਆਪਾਂ ਸਕਰੀਨ ਪਲੇ ਦੇ ਹਿਸਾਬ ਨਾਲ ਦੇਖਦੇ ਹਾਂ, ਮਤਲਬ ਜਿਵੇਂ ਫਿਲਮ ਚੱਲਦੀ ਆ, ਮੈਨੂੰ ਨਹੀਂ ਇੱਦਾਂ ਲੱਗਿਆ, ਕਿਉਂਕਿ ਫਸਟ ਜਦੋਂ ਇੰਟਰੋਡਿਊਸ ਹੁੰਦਾ ਉਹ ਸੀਨ, ਉਹਦਾ ਨਸ਼ਾ ਕਰਨਾ ਪਹਿਲਾਂ ਨਹੀਂ ਦਿਖਾਇਆ ਗਿਆ। ਪਹਿਲਾਂ ਉਹ ਸਿੰਪਲ ਗੱਲ ਕਰਦਾ, ਹਨਾ, ਬਟ ਉਹਦੀ ਆਵਾਜ਼ 'ਚ ਹੈਗਾ ਕਿ ਹਾਂ, ਇਹ ਆਵਾਜ਼ ਯਾਰ ਥੋੜ੍ਹਾ ਜਿਹਾ ਅਬਰਪਟ ਲੱਗਦੀ ਹੈ, ਹਨਾ, ਕਿ ਨਾਰਮਲ ਕਿਉਂ ਨਹੀਂ ਬੋਲ ਰਿਹਾ, ਇਹਨੂੰ ਕੀ ਹੋਇਆ, ਬੰਦਾ ਵੀ ਕਾਲਜ 'ਚ ਬੈਠਾ, ਫਰੈਂਡ ਸਰਕਲ ਆ, ਸਟੂਡੈਂਟ ਆ, ਇਹ ਐਂ ਕਿਉਂ ਬੋਲ ਰਿਹਾ? ਬਟ ਉਸ ਤੋਂ ਅਗਲੇ ਸੀਨਾਂ 'ਚ ਥੋੜ੍ਹਾ ਜਿਹਾ ਉਹਦੇ ਸ਼ੇਡ ਉੱਧਰ ਨੂੰ ਜਾਣ ਲੱਗ ਜਾਂਦਾ ਕਿ ਹਾਂ, ਇਹ ਨਸ਼ੇੜੀ ਆ। ਮੇਰੇ ਖਿਆਲ 'ਚ ਉਹ ਚੀਜ਼ਾਂ ਸ਼ਾਇਦ ਭਰਪਾਈ ਕਰਦੀਆਂ ਨੇ ਇੰਟਰਵਲ ਤੱਕ ਜਾਂਦੇ ਜਾਂਦੇ, ਜਿੱਥੇ ਤੱਕ ਮੇਰੀ ਡੈਥ ਹੁੰਦੀ ਹੈ ਜੱਗੀ ਕਰੈਕਟਰ ਦੀ। ਸੋ ਮੈਨੂੰ ਨਹੀਂ ਲੱਗਿਆ, ਮੈਂ ਬਹੁਤ ਸੈਟੀਸਫਾਈਡ ਹਾਂ ਇਸ ਚੀਜ਼ ਨਾਲ।
ਸੈਟੀਸਫਾਈਡ ਤਾਂ ਹੋ ਤੁਸੀਂ, ਪਰ ਉੱਥੇ ਹੀ ਆਵਾਂਗੇ ਕਿ ਵਾਕਈ ਹੀ ਇੱਥੇ ਤਾਂ ਇੱਕ ਚਲੋ ਤੁਸੀਂ ਰੀਜ਼ਨ ਦੇ ਰਹੇ ਹੋ ਕਿ ਸ਼ਾਇਦ ਇੱਕ ਪਿਆਰ ਮੁਹੱਬਤ ਚ ਟੁੱਟਿਆ ਹੋਇਆ ਸੀ ਜਾਂ ਕੁਝ ਸੀ, ਪਰ ਅਦਰਵਾਈਜ਼ ਨੌਜਵਾਨੀ ਲਗਾਤਾਰ ਨਸ਼ਿਆਂ 'ਚ ਗਲਤਾਨ ਹੋ ਰਹੀ ਹੈ ਪੰਜਾਬ ਤੱਕ ਖਾਸ ਕਰਕੇ, ਔਰ ਵੱਡਾ ਮੁੱਦਾ ਹੈ। ਸਰਕਾਰਾਂ ਵੀ ਇਹਨੂੰ ਆਪਣੇ ਮੈਨੀਫੈਸਟੋ ਦਾ ਹਿੱਸਾ ਬਣਾਉਂਦੀਆਂ। ਆਪਾਂ ਫੇਰ ਤੋਂ ਚਾਹੇ ਲੋਕ ਸਭਾ ਦੇ ਵਿੱਚ ਜਾ ਰਹੇ ਹਾਂ, ਉਹ ਇੱਕ ਅਲੱਗ ਮੈਟਰ ਹੈਗਾ, ਪਰ ਬਾਵਜੂਦ ਉਸ ਦੇ ਸਮਾਜਿਕ ਤੌਰ ਤੇ ਵੀ ਇਹ ਵੱਡੀ ਗੱਲ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ 'ਚ ਅਸੀਂ ਦੇਖਿਆ ਕਿਵੇਂ ਜਿਵੇਂ ਤੁਹਾਡੇ ਸਰਿੰਜ ਲੱਗੀ ਉੱਥੇ ਦਿਖਾਈ ਦਿੱਤੀ, ਉਸੇ ਤਰੀਕੇ ਦੇ ਨਾਲ ਸਰਿੰਜ ਲੱਗੀਆਂ ਹੋਈਆਂ ਬਹੁਤ ਸਾਰੀ ਰੂੜੀਆਂ ਤੇ ਬੱਚੇ ਜਿਹੜੇ ਹੈ ਉਹ ਦਿਖਾਈ ਦਿੱਤੇ ਸੀ, ਔਰ ਬਹੁਤ ਹੀ ਅਹਿਮ ਤੇ ਬਹੁਤ ਹੀ ਸੀਰੀਅਸ ਇਸ਼ੂ ਹੈਗਾ। ਜ਼ਰੂਰੀ ਸੀ ਇਸ ਤਰੀਕੇ ਦਾ ਕਰੈਕਟਰ ਉੱਥੇ ਲੈ ਕੇ ਆਉਣਾ ਜਿਹੜਾ ਕਿ ਸੂਈ ਲੱਗੀ ਹੀ ਦਿਖਦਾ ਹੋਵੇ?
ਮੇਰੇ ਖਿਆਲ 'ਚ ਸਮਾਜ ਹੀ ਫਿਲਮਾਂ ਜੀ। ਆਪਾਂ ਇਹ ਨਹੀਂ ਕਹਾਂ ਕਿ ਫਿਲਮਾਂ ਤੋਂ ਸਮਾਜ ਸਿਰਜਦਾ ਕੋਈ। ਕਿਸੇ ਨੂੰ ਕੋਈ ਚੀਜ਼ਾਂ ਵਿਅਕਤ ਕਰਨ ਦਾ ਨਜ਼ਰੀਆ ਸੀ ਥੀਏਟਰ, ਥੀਏਟਰ ਤੋਂ ਬਾਅਦ ਕੈਮਰਾ ਆਇਆ, ਉਹਦੇ 'ਚ ਸਟੋਰੀਆਂ ਬਣ ਕੇ ਇਹ ਚੀਜ਼ ਨਿਕਲਣ ਲੱਗ ਗਈ। ਮੇਰੇ ਖਿਆਲ 'ਚ ਮੇਨ ਫੋਕਸ ਸੀ ਫੁਰਤੀਲੇ ਦੀ ਲਵ ਸਟੋਰੀ। ਲਵ ਸਟੋਰੀ ਦਿਖਾਉਣ ਲਈ ਹੁਣ ਅੱਡੋ ਅੱਡ ਐਂਗਲ ਪਾਏ ਨੇ। ਇਹ ਬਹੁਤ ਛੋਟਾ ਮੇਰੇ ਖਿਆਲ 'ਚ, ਇਸ ਤੋਂ ਤਾਂ ਬਹੁਤ ਵੱਡੇ ਲੈਵਲ ਦੇ ਨਸ਼ੇ ਕਾਲਜਾਂ 'ਚ ਜਾਂ ਯੂਨੀਵਰਸਿਟੀ 'ਚ ਹੈਗੇ ਨੇ, ਹਨਾ? ਆਪਾਂ ਹਾਂ ਹਾਂ ਮੈਂ ਉਹੀ ਕਹਿ ਰਿਹਾ, ਬਟ ਐਂ ਵੀ ਹੁਣ ਆਪਾਂ ਨੂੰ ਇਹ ਇਹਦੇ ਸੋਲਿਊਸ਼ਨ, ਮੇਰੇ ਕਰੈਕਟਰ ਦੇ ਸੋਲਿਊਸ਼ਨ ਨਹੀਂ ਕੱਢ ਸਕਦੇ ਸੀ ਆਪਾਂ ਇਸ ਫਿਲਮ 'ਚ, ਕਿਉਂਕਿ ਸਟੋਰੀ ਫੁਰਤੀਲੇ ਦੀ ਸੀ। ਪਰ ਹਾਂ, ਇੱਕ ਪੱਖ ਰੱਖ ਸਕਦਾ ਕਿ ਕਿ ਹਾਂ, ਉਹਦੇ ਫਰੈਂਡ ਸਰਕਲ 'ਚ ਇਦਾਂ ਦੇ ਬੰਦੇ ਵੀ ਹੈਗੇ ਸੀ, ਉਹ ਉਹਨਾਂ ਚੋਂ ਨਿਕਲ ਕੇ ਫਿਰ ਵੀ ਕਿੰਨਾ ਸਿੰਪਲ ਤੇ ਉਹ ਸੀ, ਉਸ ਕੁੜੀ ਪ੍ਰਤੀ ਕਿੰਨਾ ਸੀਰੀਅਸ ਸੀ। ਮਤਲਬ ਉਹ ਚੀਜ਼ਾਂ ਲਈ ਸ਼ਾਇਦ ਸਹਾਈ ਕਰਨ ਲਈ ਇਦਾਂ ਦੇ ਕਰੈਕਟਰ ਉਹਦੇ ਆਲੇ ਦੁਆਲੇ ਜੋੜੇ ਸੀ, ਉਹਨਾਂ 'ਚ ਹੀ ਮੇਰਾ ਕਰੈਕਟਰ ਸੀ। ਮੇਰੇ ਖਿਆਲ 'ਚ ਮੈਂ ਉਹੀ ਕਹਿ ਰਿਹਾ, ਜੇ ਸੋਲੂਸ਼ਨ ਕੱਢਣ ਲਈ ਜਾਂਦੇ ਸ਼ਾਇਦ ਫੁਰਤੀਲੇ ਦੀ ਸਟੋਰੀ ਤੋਂ ਫਿਰ ਥੋੜਾ ਜਿਹਾ ਉਹ ਹਟ ਜਾਣੀ ਸੀ, ਹਨਾ?
ਸੋਲੂਸ਼ਨ ਤਾਂ ਕਿਤੇ ਨਿਕਲਿਆ ਹੀ ਹੈ, ਕਿਉਂਕਿ ਨਾਨਾ ਕਰਦੇ ਬਹੁਤ ਵੱਡਾ ਸੋਲੂਸ਼ਨ ਸੀਗਾ। ਤੁਸੀਂ ਖੁਦ ਹੀ ਖੈਰ ਸਟੋਰੀ ਸਕਰੀਨ ਪਲੇ ਸੀਗੇ, ਤੁਸੀਂ ਸ਼ਾਇਦ ਇਸ ਚੀਜ਼ ਨੂੰ ਨੋਟਿਸ ਨਹੀਂ ਕੀਤਾ। ਜਿਸ ਤਰੀਕੇ ਦੇ ਨਾਲ ਮੈਂ ਦੇਖ ਰਹੀ ਹਾਂ, ਇੱਕ ਦਰਸ਼ਕ ਹੋਣ ਦੇ ਨਾਤੇ, ਇੱਕ ਰਿਵਿਊ ਕਰਨ ਆਇਆ, ਇੱਕ ਜਰਨਲਿਸਟ ਹੋਣ ਦੇ ਨਾਤੇ, ਜਦੋਂ ਉਹਨਾਂ ਨੂੰ ਕੋਈ ਦੋ ਬੰਦੇ ਮਿਲਣ ਆਉਂਦੇ ਹੈ, ਇੱਕ ਸਰਦਾਰ ਫਿਗਰ ਮਿਲਣ ਆਉਂਦੀ ਹੈ ਔਰ ਉਹ ਕਹਿੰਦੀ ਹੈ ਵੀ ਇਹ ਤੂੰ ਇੱਕ ਕਾਰਡ ਲੈ ਲੈ ਔਰ ਇਹ ਤੇਰੇ ਫਾਦਰ ਨੇ ਦਿੱਤਾ, ਤੂੰ ਪੈਸੇ ਜਿੰਨੇ ਚਾਹੇ ਤੂੰ ਖਰਚਣ ਵਾਸਤੇ ਰੱਖ ਲੈ। ਉਹ ਕਹਿੰਦਾ ਵੀ ਮੈਂ ਤਾਂ ਤੱਕ ਐਕਸੈਪਟ ਨਹੀਂ ਕਰੂੰਗਾ ਜਦ ਤੱਕ ਕਿ ਮੇਰੇ ਮਤਲਬ ਮੇਰਾ ਬਾਪ ਜਿਹੜਾ ਉਹ ਪਿਓ ਜਿਹੜਾ ਉਹ ਛੱਡਦਾ ਨਹੀਂ, ਨਸ਼ਿਆਂ ਦਾ ਵਪਾਰੀ ਹੈ, ਕਿਉਂਕਿ ਇਸ ਕਰਕੇ ਮੈਂ ਨਹੀਂ ਲਵਾਂਗਾ। ਤੁਹਾਨੂੰ ਨਹੀਂ ਲੱਗਦਾ ਕਿ ਫੁਰਤੀਲੇ ਦਾ ਐਡਾ ਵੱਡਾ ਡਿਸਕਨੈਕਟ ਤੁਹਾਨੂੰ ਦੇਖ ਕੇ ਹੋਰ ਵੀ ਮਜ਼ਬੂਤ ਹੋ ਰਿਹਾ ਸੀਗਾ ਕਿ ਮੈਂ ਇਹੋ ਜਿਹੇ ਪਿਤਾ ਨੂੰ ਵੀ ਨਹੀਂ ਦਰਕਨਾਰ ਕਰਾਂਗਾ ਜਿਹੜਾ ਕਿ ਸਾਰੇ ਦੇ ਸਾਰੇ ਨੌਜਵਾਨੀ ਨੂੰ ਗਲਤਾਨ ਕਰ ਰਿਹਾ?
ਹੂੰ ਹੂੰ
ਸੋਲੂਸ਼ਨ ਦੀ ਤੁਸੀਂ ਗੱਲ ਕੀਤੀ ਹੈ, ਸੋਲੂਸ਼ਨ ਦੇ ਤੌਰ ਤੇ
ਬਿਲਕੁਲ ਬਿਲਕੁਲ, ਮੈਂ ਸ਼ਾਇਦ ਸਕਿਪ ਕਰ ਗਿਆ। ਹਾਂ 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 ਮੈਂ ਸਕਿਪ ਕਰ ਗਿਆ, ਸੌਰੀ। ਮੇਰੇ ਖਿਆਲ 'ਚ ਮੈਨੂੰ ਖੁਸ਼ੀ ਹੋਈ ਤੁਸੀਂ ਇੰਨਾ ਡੀਪਲੀ ਦੇਖਿਆ। ਇਹ ਚੀਜ਼ਾਂ ਹੈਗੀਆਂ ਨੇ, ਬਟ ਮੈਂ ਉਹੀ ਕਹਿ ਰਿਹਾ, ਮੇਰੇ ਥਰੂ ਨਹੀਂ ਕੋਈ ਉਹ ਆਇਆ ਕਿ ਹਾਂ ਵੀ ਮੈਂ ਮੇਰਾ ਕਰੈਕਟਰ ਐਕਸਪ੍ਰੈਸ ਕਰਦਾ ਕਿ ਹਾਂ ਇਹ ਚੀਜ਼ ਗਲਤ ਆ, ਉਹਦਾ ਇੱਕ ਪੱਖ ਦਿਖਾਤਾ। ਬਟ ਉਹਦੇ ਕਰਕੇ ਬਾਵਜੂਦ ਜਿਹੜੀਆਂ ਪ੍ਰੋਬਲਮ ਆ ਰਹੀਆਂ ਸੀ, ਸ਼ਾਇਦ ਉਹਦੇ ਆਹੀ ਕਿ ਫੁਰਤੀਲੇ ਨੇ ਕਿਹਾ ਕਿ ਮੈਂ ਤੁਹਾਨੂੰ ਐਕਸੈਪਟ ਨਹੀਂ ਕਰੂੰਗਾ ਆਪਦੇ ਡੈਡੀ ਨੂੰ, ਹਨਾ? ਤੇ ਵਾਇਸ ਓਵਰ 'ਚ ਵੀ ਆਇਆ ਕਿ ਹਾਂ ਇਹ ਇਦਾਂ ਦੇ ਪਾਪ ਜਿਹੜੇ ਬੰਦੇ ਨਸ਼ਾ ਵੇਚਦੇ ਨੇ ਉਹਨਾਂ ਦੀ ਔਲਾਦ ਤੇ ਨਿਕਲਦੇ ਨੇ ਉਹ, ਹਨਾ? ਸ਼ਾਇਦ ਇਹ ਵੀ ਚੀਜ਼ਾਂ ਕਈਆਂ ਤਾਂ ਹੈਗੀਆਂ ਨੇ। ਮੈਂ ਵੀ
ਸਮਾਜ ਨੂੰ ਡਿਪਿਕਟ ਕੀਤਾ ਹੈ ਕਿ ਜੇ ਮਾਪੇ ਨੇ ਕੋਈ ਗਲਤ ਕੰਮ ਕੀਤਾ ਜਾਂ ਇਸ ਤਰੀਕੇ ਦੇ ਕੋਈ ਚੀਜ਼ ਲਈ ਹੈ ਤੇ ਉਹ ਸਾਹਮਣੇ ਦਿਖਾਈ ਦੇਗੀ। ਔਰ ਉਹ ਜਿਹੜਾ ਕਨੈਕਟ ਸੀਗਾ, ਤੁਸੀਂ ਕਹਿੰਦੇ ਫੁਰਤੀਲੇ ਤੇ ਤੁਹਾਡਾ ਕਰੈਕਟਰ ਨੇ ਉੱਥੇ ਜਸਟੀਫਾਈ ਕੀਤਾ ਉਸ ਚੀਜ਼ ਨੂੰ।
ਹਾਂ ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਿਹਾ, ਸੌਰੀ ਮੈਂ ਸਕਿਪ ਕਰ ਗਿਆ ਸੀ, ਬਟ ਮੈਨੂੰ ਖੁਸ਼ੀ ਹੋਈ ਤੁਸੀਂ <laughs> ਦੇਖਿਆ ਉਹਨੂੰ। Thank you so much.